ਸ਼ੂ ਪੂਰੀ ਕਰੋ।
ਪਾਈਆ ਜਵੈਣ।
10 ਕਿਲੋ ਖੰਡ।
ਪਾਈਆ ਜਵੈਣ।
ਹਾਂ।
ਖੰਡ 10 ਕਿਲੋ ਖੰਡ।
10 ਕਿਲੋ ਖੰਡ।
ਤੇ ਪਾਈਆ ਪੱਤੀ।
10 ਕਿਲੋ। ਗੰਢੇ ਬੰਬ ਲਿਖਦੇ ਆ।
ਲਿਖਦੇ ਆ ਪਾਈਆ ਪੱਤੀ।
ਪੱਤੀ।
ਪਾਈਆ ਪੱਤੀ।
Johnson's baby shampoo.
Johnson baby shampoo.
Johnson baby shampoo.
ਤੇ ਜਵੈਣ।
ਜਵੈਣ ਦੱਸਤੀ, ਜਵੈਣ ਲਿਖ ਲਈ ਉਹਨੇ।
ਤੇ ਨਮਕ, ਦੋ ਪੈਕਟ ਨਮਕ।
ਦੋ ਪੈਕੇਟ ਨਮਕ।
ਦੋ ਮੰਗੇ ਪੈਕਟ।
ਨਮਕ, ਮਾਚਸ।
ਟਾਟਾ ਨਮਕ।
ਹੈਗੀ ਆ ਉਹ।
ਮਾਚਿਸ ਦੇ ਬੰਡਲ ਦੋ ਲਿਖ ਦੇ।
ਮਾਗ।
ਮਾਗ ਹੈਗੀ ਆ।
ਆ ਵਾਲੀ ਆ।
ਹੈਂ?
ਆ।
ਇਹ ਜਵੈਣ ਲਿਖਤੀ ਤੂੰ, ਜਵੈਣ ਹੈ।
ਔਰ ਜਰਾ।
ਹਾਂ।
ਨੂੰ।
ਮਗ ਲਿਖ ਦੇ, ਚੱਲ ਮਗ ਲਿਖ ਦੇ ਉੱਤੇ ਬੈਠ ਕੇ।
ਇਹ ਨੂਨ।
ਲੂਣ ਤੈਨੂੰ ਕਹਿ ਤਾਂ ਨਹੀਂ, ਨਮਕ ਉਹਨੂੰ ਹੀ ਕਹਿੰਦੇ ਆ। ਤੂੰ ਤੇ ਡੰਡੀ ਲਾ ਦਿੰਦਾ ਫੜ ਕੇ।
ਹੋਰ ਨੂਨ ਲਿਖਣਾ।
ਤੂੰ ਨਮਕ ਲਿਖਾਤਾ, ਤੂੰ ਦੋ ਪੈਕਟ ਲੂਣ ਦੇ ਦੇ।
ਨੂਨ।
ਹਾਂ।
ਪਾਈਆ ਲੂਣ।
ਪਾਈਆ ਲੂਣ ਨੀ, ਦੋ ਪੈਕਟ।
ਪਾਈਆ। ਪਾਈਆ।
ਪਾਈਆ ਮਗਾ ਲਿਖ ਦੇ।
ਹੋਰ ਕੀ?
ਪਾਈਆ ਮੂੰਹ ਨੂੰ ਨੂਣ ਵਾਲਾ।
ਵੇਸਣ, ਉਹਦੇ ਚ ਗੱਲ ਥੋੜੀ ਨਾ ਛੱਡਣੀ ਹੁਣ। ਪਾਈਆ ਮੂੰਹ ਨੂੰ ਲਾਉਣ ਵਾਲਾ।
ਸਭ ਵੇਸਣ।
ਪਾਈਆ ਗਲਾਸ।
ਪਾਈਆ ਗਲਾਸ।